ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਅਗਲੇ ਸ਼ਬਦ ਆਰੰਭ ਹੁੰਦੇ ਹਨ ਆਸਾ ਰਾਗ ਵਿੱਚ। ਮਹਾਰਾਜ ਜੀ ਦਾ ਅਗਲਾ ਦੂਸਰਾ ਛੰਤ ਸ਼ੁਰੂ ਹੁੰਦਾ ਹੈ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ 438 ਅੰਗ ਤੇ ਪਾਤਸ਼ਾਹ ਜੀ ਦਾ ਛੰਤ ਸੁਭਾਇਮਾਨ ਹੈ ਜੀ। ਪਾਤਸ਼ਾਹ ਜੀ ਬਚਨ ਕਰਦੇ ਹਨ। ਰਾਗ ਆਸਾ ਮਹੱਲਾ ਪਹਿਲਾ, ਛੰਤ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਿਪੂਰਨ ਪ੍ਰਮਾਤਮਾ ਇੱਕ ਸਰੂਪ ਹੈ, ਜਿਹਦੀ ਮੂਰਤ ਸੱਤ ਹੈ। ਗੁਰ ਪ੍ਰਸਾਦ ਤੋਂ ਭਾਵ ਗੁਰੂ ਦੀ ਕਿਰਪਾ ਨਾਲ ਭਾਈ ਪਰਮੇਸ਼ਰ ਦੀ, ਪ੍ਰਭੂ ਦੀ ਪ੍ਰਾਪਤੀ ਹੈ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਨਹਾਰ ਜੀਉ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਗੈਸੂ ਮੁਖ ਦੁਆਰਾ ਇਹ ਛੰਤ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਇਹ ਬਚਨ ਕਰਦੇ ਹਨ ਪਰਮੇਸ਼ਰ ਅਕਾਲ ਪੁਰਖ ਪ੍ਰਤੀ। ਮਹਾਰਾਜ ਜੀ ਕਹਿੰਦੇ, ਹੇ ਪਰਮੇਸ਼ਰ ਜੀਓ, ਹਰੀ ਜੀਓ, ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਓ। ਮਹਾਰਾਜ ਜੀ ਕਹਿੰਦੇ, ਜਿੱਥੇ ਵੀ ਅਸੀਂ ਜਾਂਦੇ ਹਾਂ, ਹਰ ਜਗ੍ਹਾ ਤੇ ਤੁਸੀਂ ਪਰਿਪੂਰਨ ਹੋ, ਸੁਭਾਇਮਾਨ ਹੋ, ਸਿਰਜਣਹਾਰ ਹੋ। ਜਿੱਥੇ ਹਉ ਜਾਈ, ਸਭਨੀ ਥਾਈ ਜਿੱਥੇ ਹਉ ਜਾਈ, ਜਿੱਧਰ ਵੀ ਨਿਗਾਹ ਮਾਰਦੇ ਹਾਂ, ਜਿੱਧਰ ਵੀ ਜਾਂਦੇ ਹਾਂ, ਸਤਿਗੁਰੂ ਜੀ ਕਹਿੰਦੇ ਤੁਸੀਂ ਉੱਥੇ ਹੀ ਨਜ਼ਰ ਆਉਂਦੇ ਹੋ, ਉੱਥੇ ਹੀ ਤੁਹਾਡਾ ਸਰੂਪ ਨਜ਼ਰ ਆਉਂਦਾ। ਹਰ ਕਣ ਦੇ ਵਿੱਚ, ਹਰ ਸ੍ਰਿਸ਼ਟੀ ਦੀ ਚੀਜ਼ ਵਿੱਚ ਤੁਹਾਡਾ ਵਾਸ ਹੈ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੁਖ ਵਿਸਾਰਨਹਾਰ ਜੀਉ। ਮਹਾਰਾਜ ਜੀ ਕਹਿੰਦੇ ਤੁਸੀਂ ਸਾਰਿਆਂ ਦੇ ਦਾਤੇ ਹੋ, ਕਰਮ ਵਿਧਾਤੇ ਹੋ। ਕਰਮ ਤੋਂ ਭਾਵ ਹੁੰਦਾ ਜੀ ਕਰਮਾਂ ਦੇ ਮੁਤਾਬਕ, ਕਰਮਾਂ ਦੀ ਲਿਸਟ ਦੇ ਮੁਤਾਬਕ ਸਾਰਿਆਂ ਨੂੰ ਦੇ ਰਹੇ ਹੋ।
ਕਰਮਾਂ ਮੁਤਾਬਕ ਜੀਵ ਪੈਦਾ ਹੁੰਦਾ ਹੈ, ਕਰਮਾਂ ਮੁਤਾਬਕ ਮੌਤ ਹੁੰਦੀ ਹੈ, ਕਰਮਾਂ ਦੇ ਸੰਸਾਰ ਵਿੱਚ ਵਿਚਰਦਾ ਹੈ। ਇਸ ਕਰਕੇ ਉਹ ਕਰਮਾਂ ਦਾ ਵਿਧਾਤਾ ਹੈ, ਉਹਦਾ ਨਾਮ ਹੈ ਸਤਿਗੁਰ ਦਾ, ਪਰਮੇਸ਼ਰ ਦਾ, ਸਭਨਾ ਕਾ ਦਾਤਾ ਕਰਮ ਵਿਧਾਤਾ, ਕਰਮਾਂ ਦਾ ਵਿਧਾਤਾ ਉਹ ਪਰਮੇਸ਼ਰ। ਦੁੱਖ ਨੂੰ ਵਿਸਾਰਨ ਹਾਰ ਜੀਉ, ਉਹ ਦੁੱਖਾਂ ਨੂੰ ਕੱਟਦਾ ਹੈ, ਦੁੱਖਾਂ ਨੂੰ ਵਿਸਾਰਦਾ ਹਰੀ। ਦੁੱਖ ਵਿਸਾਰਨ ਸੁਆਮੀ ਕੀਤਾ ਜਾ ਕਾ ਹੋਵੈ। ਪਿਆਰਿਓ, ਦੁੱਖਾਂ ਨੂੰ ਕੱਟਦਾ। ਮਹਾਰਾਜ ਜੀ ਕਹਿੰਦੇ ਪ੍ਰਭੂ ਜੀਓ, ਤੁਸੀਂ ਦੁੱਖਾਂ ਨੂੰ ਕੱਟਣ ਵਾਲੇ ਹੋ, ਦੁੱਖਾਂ ਨੂੰ ਵਿਸਾਰਨ ਵਾਲੇ ਹੋ ਸੁਆਮੀ ਜੀ, ਕੀਤਾ ਜਾ ਕਾ ਹੋਵੇ। ਮਹਾਰਾਜ ਜੀ ਕਹਿੰਦੇ ਸੁਆਮੀ ਜੀ, ਉਹ ਤੁਹਾਡਾ ਕੀਤਾ ਹੀ ਸਭ ਕੁਝ ਹੋ ਰਿਹਾ, ਵਰਤ ਰਿਹਾ। ਕੋਟ ਕੁਟੰਤਰ ਪਾਪਾਂ ਕਰੇ ਇੱਕ ਘੜੀ ਮੈਂ ਖੋਵੈ। ਮਹਾਰਾਜ ਜੀ ਕਹਿੰਦੇ ਭਾਈ ਕਰੋੜਾਂ ਹੀ ਪਾਪਾਂ ਦੇ ਢੇਰ ਹੋਣ, ਕੋਟ ਕਟੰਤਰ ਪਾਪਾਂ ਕੇਰੇ। ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਭਾਵੇਂ ਅਸੀਂ ਪਾਪ ਕੀਤੇ ਹੋਣ, ਢੇਰਾਂ ਦੇ ਢੇਰ ਪਾਪ ਹੋਣ, ਇੱਕ ਘੜੀ ਮੈਂ ਖੋਵੈ। ਮਹਾਰਾਜ ਜੀ ਕਹਿੰਦੇ ਇੱਕ ਘੜੀ ਦੇ ਵਿੱਚ ਉਹ ਖਤਮ ਕਰ ਸਕਦਾ। ਉਹ ਮਾਲਕ ਹੈ ਜਿਹੜਾ, ਪ੍ਰਭੂ ਹੈ ਜਿਹੜਾ, ਸਾਡੇ ਕਰੋੜਾਂ ਹੀ ਅੱਗ ਜਿਹੜੇ ਆ ਨਾ ਪਾਪ, ਕੁਟੰਤਰ ਪਾਪ, ਮਹਾਰਾਜ ਜੀ ਕਹਿੰਦੇ ਉਹ ਘੜੀ ਦੇ ਵਿੱਚ ਖਤਮ ਕਰ ਸਕਦਾ, ਉਹਦੇ 'ਚ ਪਾਵਰ ਹੈ। ਜੇ ਉਹਦਾ ਲੜ ਫੜ ਲਾਂਗੇ ਨਾ, ਉਹਦੇ ਤੇ ਵਿਸ਼ਵਾਸ ਬਣਾ ਲਾਂਗੇ, ਉਹਦੇ ਤੇ ਯਕੀਨ ਬਣਾ ਲਾਂਗੇ, ਉਹਦੇ ਤੇ ਭਰੋਸਾ ਹੋ ਜਾਵੇਗਾ, ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਵੇਗਾ, ਸਾਡੇ ਕਰੋੜਾਂ ਕੀਤੇ ਪਿਛਲੇ ਕਰਮਾਂ ਦੇ ਵੀ ਪਾਪ ਇੱਕ ਛਿੰਨ ਵਿੱਚ, ਘੜੀ ਵਿੱਚ ਉਹ ਮਾਲਕ ਨਾਸ ਕਰ ਦੇਵੇਗਾ। ਹੰਸ ਸੇ ਹੰਸਾ ਬੱਗ ਸੇ ਬੱਗਾ, ਘੜ ਘੜ ਕਰੇ ਵਿਚਾਰ ਜੀਉ। ਤੇ ਮਹਾਰਾਜ ਜੀ ਹੰਸ ਗੁਰਮੁਖਾਂ ਨੂੰ ਕਹਿੰਦੇ ਹਨ, ਬੱਗ ਜਿਹੜਾ ਮਨਮੁਖ ਹੈ, ਬੱਗ ਬਗਲੇ ਨੂੰ ਕਹਿੰਦੇ ਹਨ। ਹੰਸ ਸੇ ਹੰਸਾ ਬੱਗ ਸੇ ਬੱਗਾ, ਘਟ ਕਰੇ ਵਿਚਾਰ ਜੀਉ। ਤੇ ਮਹਾਰਾਜ ਜੀ ਕਹਿੰਦੇ ਹੰਸਾਂ ਦੀ ਬਿਰਤੀ ਹੁੰਦੀ ਹੈ ਕਿ ਉਹ ਪ੍ਰਭੂ ਦੇ ਚਰਨਾਂ ਦੀ ਨਾਲ ਜੁੜਦੇ ਹਨ, ਉਸੇ ਵਿਚਾਰ ਨੂੰ ਧਾਰਨ ਕਰਦੇ ਹਨ। ਬੱਗਾਂ ਦੀ ਕੈਸੀ ਬਿਰਤੀ ਹੁੰਦੀ ਹੈ? ਪਿੱਛੇ ਆਪਾਂ ਸ਼ਬਦ ਬਾਣੀ ਦੇ ਵਿੱਚ ਪਾਤਸ਼ਾਹ ਜੀ ਦੇ ਅਨੇਕਾਂ ਹੀ ਪ੍ਰਾਪਤ ਹੋ ਜਾਣਗੇ। ਮਹਾਰਾਜ ਜੀ ਹੰਸਾਂ ਦੇ ਨਾਲ ਗੁਰਮੁਖਾਂ ਦੀ ਤੁਲਨਾ ਕਰਦੇ ਹਨ। ਹੰਸਾਂ ਵੇਖ ਤਰੰਦਿਆਂ ਬੱਗਾ ਪਿਆਇਆ ਚਾਉ, ਡੁੱਬ ਮੂਏ ਬਗ ਬੱਪੜੇ ਸਿਰ ਤਲ ਉੱਪਰ ਪਾਓ। ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਹੰਸ ਸੇ ਹੰਸਾ ਬੱਗ ਸੇ, ਹੰਸਾਂ ਦੀ ਸੰਗਤ ਕਰਕੇ ਮਨੁੱਖ ਹੰਸ ਬਣਦਾ। ਭਾਵ ਕਿ ਗੁਰਮੁਖਾਂ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਆਉਣ ਕਰਕੇ ਜਿਹੜਾ ਬਗਲਾ ਹੈ ਨਾ, ਉਹ ਵੀ ਹੰਸ ਬਣ ਸਕਦਾ। ਬਗਲਾ ਬਿਰਤੀ ਵਾਲਾ ਮਨੁੱਖ, ਬਗਲੇ ਨੂੰ ਨਹੀਂ ਮਹਾਰਾਜ ਕਹਿੰਦੇ, ਬੱਗ ਸਾਨੂੰ ਕਹਿ ਰਹੇ ਹਨ ਮਨਮੁਖ ਦੀ ਬਿਰਤੀ ਵਾਲਿਆਂ ਨੂੰ। ਕਹਿੰਦੇ ਜਿਵੇਂ ਬਗਲੇ ਦੀ ਬਿਰਤੀ ਹੈ ਨਾ, ਉਹ ਡੱਡੀਆਂ ਮੱਛੀਆਂ ਚੁਗਦਾ ਹੈ, ਆਮ ਟੋਭਿਆਂ ਤੇ ਨਜ਼ਰ ਆਉਂਦਾ, ਕਿਤੇ ਲਾਵਾਂ ਤੇ ਥੋੜ੍ਹਾ ਬਹਿੰਦਾ। ਹੰਸ ਜਿਹੜਾ ਉਹ ਸਮੁੰਦਰਾਂ ਤੇ ਤੱਟਾਂ ਤੇ ਨਜ਼ਰ ਆਉਂਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਜੇ ਗੁਰਮੁਖਾਂ ਦੀ ਸੰਗਤ ਕਰਨ ਲੱਗ ਪਵੇ ਨਾ, ਬੱਗ ਵੀ ਹੰਸ ਵਰਗਾ ਹੋ ਸਕਦਾ। ਘਟ ਘਟ ਕਰੇ ਵਿਚਾਰ ਜੀਉ। ਮਹਾਰਾਜ ਜੀ ਕਹਿੰਦੇ ਉਹਦੀ ਵਿਚਾਰ ਵਿੱਚ ਇਹ ਗੁਣ ਹਨ, ਇਹ ਪਾਵਰ ਹੈ, ਉਹ ਬਾਗੇ ਨੂੰ ਵੀ ਹੰਸ ਬਣਾ ਸਕਦੀ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਜਿੱਧਰ ਵੀ ਮਹਾਰਾਜ ਜੀ ਕਹਿੰਦੇ ਮੈਂ ਜਾਨਾ ਹਾਂ, ਉਹੀ ਪੰਕਤੀ ਦ੍ਰਿੜ ਕਰਾਉਂਦੇ ਨੇ ਇੱਕ ਬੰਦ ਪੂਰਾ ਹੋਣ ਤੇ। ਜਿਹੜੀ ਆਰੰਭ ਦੀ ਰਹਾਉ ਦੀ ਪੰਕਤੀ ਹੈ ਨਾ, ਕੇਂਦਰੀ ਭਾਵ ਮਹਾਰਾਜ ਜੀ ਦਰਸਾਉਂਦੇ ਨੇ ਐਂਡ ਵਾਲੀ ਪੰਕਤੀ ਦੇ ਵਿੱਚ, ਇਹ ਸ਼ਬਦਾਂ ਦੇ ਵਿੱਚ। ਤੇ ਮਹਾਰਾਜ ਜੀ ਉਹੀ ਪੰਕਤੀ ਫਿਰ ਦ੍ਰਿੜ ਕਰਾਣਾ, ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਮਹਾਰਾਜ ਜੀ ਕਹਿੰਦੇ ਸਾਨੂੰ ਤਾਂ ਤੁਸੀਂ ਨਜ਼ਰ ਆਉਂਦੇ ਹੋ, ਜਿੱਧਰ ਵੀ ਜਾਂਦੇ ਆ ਉਧਰ ਹੀ ਤੁਸੀਂ ਨਜ਼ਰ ਆਓ। ਸਾਚਾ ਸਿਰਜਣਹਾਰ ਜੀਉ, ਤੁਸੀਂ ਦਿਖਾਈ ਦਿੰਦੇ ਹੋ, ਤੁਸੀਂ ਸਾਰੀ ਜਗ੍ਹਾ ਤੇ ਹੋ। ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਜਿਨ੍ਹਾਂ ਇੱਕ ਮਨ ਧਿਆਇਆ। ਮਹਾਰਾਜ ਜੀ ਕਹਿੰਦੇ ਇੱਕ ਮਨ ਇਕਾਗਰ ਹੋ ਕੇ, ਇਕਾਗਰ ਚਿੱਤ ਹੋ ਕੇ, ਮਨ ਹਾਜ਼ਰ ਕਰਕੇ ਜਿਨ੍ਹਾਂ ਨੇ ਧਿਆਇਆ। ਤੇ ਮਹਾਰਾਜ ਜੀ ਕਹਿੰਦੇ ਤਿਨ ਦੁੱਖ ਪਾਇਆ, ਦੁੱਖ ਪਾਇਆ ਸੇ ਵਿਰਲੇ ਸੰਸਾਰ ਜੀਉ। ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ। ਮਹਾਰਾਜ ਜੀ ਕਹਿੰਦੇ ਤਿੰਨਾਂ ਗੁਰਮੁਖਾਂ ਨੇ ਸੁਖ ਪਾ ਲਿਆ। ਜਿਹੜਾ ਸੁੱਖ ਨੂੰ ਦੁਨੀਆ ਲੱਭਦੀ ਫਿਰਦੀ ਹੈ, ਬਾਹਰੋਂ ਬਣਾਉਟੀ ਸੁੱਖ ਭਾਲਦੀ ਹੈ ਕਿ ਇਹਦੇ ਵਿੱਚ ਹੀ ਸਾਨੂੰ ਸੁੱਖ ਮਿਲ ਜਾਵੇ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਅੰਦਰ ਸੀ ਸੁੱਖ। ਮਹਾਰਾਜ ਜੀ ਕਹਿੰਦੇ ਜਦੋਂ ਮਨ ਟਿਕਿਆ, ਉਹ ਸੁੱਖ ਦੀ ਪ੍ਰਾਪਤੀ ਹੋ ਗਈ। ਵਿਰਲਾ, ਮਹਾਰਾਜ ਜੀ ਕਹਿੰਦੇ ਪਰ ਵਿਰਲਾ ਹੈ ਕੋਈ ਗੁਰਮੁਖ। ਗੁਰਮੁਖ ਵਿਰਲਾ ਜਿਹੜਾ ਇਹ ਸੁੱਖ ਨੂੰ ਪਾ ਲੈਂਦਾ, ਜਿਹੜਾ ਕਮਾਈ ਕਰਦਾ, ਮਿਹਨਤ ਕਰਦਾ, ਉਹ ਸੁੱਖ ਨੂੰ ਭਾਲਦਾ, ਉਹ ਲੱਭ ਜਾਂਦਾ, ਹਿਰਦੇ ਵਿੱਚ ਹੀ ਸੁੱਖ ਪਿਆ। ਕਹਿੰਦੇ ਪਰ ਸੰਸਾਰ ਵਿੱਚ ਪਿਆਰਿਓ, ਸ੍ਰਿਸ਼ਟੀ 'ਚ ਵਿਰਲੇ ਵਿਰਲੇ ਹਨ। ਜਿਵੇਂ ਮਹਾਰਾਜ ਜੀ ਬਚਨ ਕਰਦੇ ਹਨ, ਬਿਨ ਨਾਮੈ ਜਗ ਕਮਲਾ ਫਿਰੇ, ਬਿਨਾਂ ਨਾਮ ਤੋਂ। ਤੀਜੇ ਪਾਤਸ਼ਾਹ ਜੀ ਮਹਾਰਾਜ ਜੀ ਬਚਨ ਕਰਦੇ ਹਨ, ਬਿਨ ਨਾਮੇ ਜਗ ਕਮਲਾ ਫਿਰੇ, ਗੁਰਮੁਖ ਨਜ਼ਰੀ ਆਇਆ। ਕਹਿੰਦੇ ਕੋਈ ਵਿਰਲਾ ਗੁਰਮੁਖ ਹੈ ਜਿਹੜਾ ਨਜ਼ਰ ਆਉਂਦਾ, ਨਹੀਂ ਤੇ ਸੰਸਾਰ ਕਮਲਿਆਂ ਦੀ ਤਰ੍ਹਾਂ ਭੱਜਦਾ ਫਿਰਦਾ, ਦੌੜਦਾ ਫਿਰਦਾ, ਮਾਇਆ ਦੇ ਧੰਦਿਆਂ ਵਿੱਚ, ਮਾਇਆ ਵਿੱਚ ਗਲਤਾਨ ਹੋਇਆ ਫਿਰਦਾ। ਮਹਾਰਾਜ ਜੀ ਕਹਿੰਦੇ ਇੱਕੋ ਸੁੱਖ ਹੈ ਜਿਹਨੂੰ ਪ੍ਰਾਪਤ ਕਰਨ ਵਾਸਤੇ ਜ਼ਿੰਦਗੀ ਗਾਲ ਦਿੰਦਾ ਹੈ। ਉਹ ਸੁੱਖ ਅੰਦਰ ਬੈਠਾ ਹੈ, ਪਰ ਅਸੀਂ ਬਾਹਰ ਦੌੜਦੇ ਹਾਂ, ਮਾਇਆ ਪਿੱਛੇ ਭੱਜਦੇ ਹਾਂ। ਇਹ ਸੰਸਾਰੀ ਫੁਰਨੇ ਪੈਦਾ ਕਰਦਾ, ਮਨ ਜਿਹੜਾ ਇੱਕ ਇੱਕ ਮਿੰਟ ਤੇ ਫੁਰਨੇ ਪੈਦਾ ਕਰਦਾ। ਤੇ ਸੁੱਖ ਪਾਇਆ, ਮਹਾਰਾਜ ਜੀ ਕਹਿੰਦੇ ਵਿਰਲੇ ਸੰਸਾਰ ਵਿੱਚ ਸੁੱਖ ਲੱਭਦੇ ਹਨ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਕਮਾਵੈ, ਕਉ ਨਾ ਆਵੈ ਹਾਰ ਜੀਉ। ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਨੂੰ ਹਾਰ ਨਹੀਂ ਮਿਲਦੀ ਪਿਆਰਿਓ। ਇਹਨਾਂ ਨੂੰ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਨੇੜੇ ਜਮ ਨਹੀਂ ਹੁੰਦੇ ਜਿਨ੍ਹਾਂ ਨੇ ਉਹ ਸੁੱਖ ਪਾ ਲਿਆ, ਉਹ ਸੁੱਖ ਨੂੰ ਭਾਲ ਕੇ ਲੱਭ ਲਏ ਨਾ ਹਿਰਦੇ ਵਿੱਚੋਂ।
ਉਹਨਾਂ ਨੂੰ ਜਮਾਂ ਦਾ ਦੁੱਖ ਨਹੀਂ ਭੋਗਣਾ ਪੈਂਦਾ। ਤਿਨ ਜਮ ਨੇੜ ਨਾ ਆਵੇ, ਗੁਰ ਸ਼ਬਦ ਕਮਾਵੇ। ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕਰ ਲਈ, ਬਾਣੀ ਦੇ ਸ਼ਬਦ ਰਾਹੀਂ ਉਹਨੂੰ ਮੇਲ ਬਣਾ ਲਿਆ, ਸੱਚੇ ਮਾਲਕ ਨਾਲ ਮਿਲ ਗਏ, ਗੁਰੂ ਨੇ ਮਿਲਾਤਾ। ਕਬੂ ਨਾ ਆਵੇ ਹਾਰ ਜੀ, ਉਹ ਕਦੀ ਹਾਰਦੇ ਨਹੀਂ। ਦੁਨੀਆ ਦੇ ਵਿੱਚ ਵੀ ਜਿੱਤਦੇ ਹਨ, ਲੋਕ ਪਰਲੋਕ ਵਿੱਚ ਜਿੱਤ ਜਾਂਦੇ ਹਨ। ਉਹਨਾਂ ਨੂੰ ਉਹ ਜਿੱਤ ਪ੍ਰਾਪਤ ਕਰਕੇ ਜਾਂਦੇ ਹਨ ਸ੍ਰਿਸ਼ਟੀ 'ਚ। ਜਿਨ੍ਹਾਂ ਨੇ ਗੁਰ ਸ਼ਬਦ ਦੀ ਕਮਾਈ ਨਾਲ ਉਹਨੂੰ ਲੱਭ ਲਿਆ, ਉਹ ਜਮਾਂ ਦੀ ਮਾਰ ਨਹੀਂ ਖਾ ਸਕਦੇ। ਤੇ ਕਬੂ ਨਾ ਹਾਰਹਿ, ਹਰ ਹਰ ਗੁਣ ਸਾਰੈ, ਤਿਨ ਜਮ ਨੇੜ ਨਾ ਆਵੈ। ਤੇ ਮਹਾਰਾਜ ਜੀ ਕਹਿੰਦੇ ਉਹ ਕਦੀ ਵੀ ਨਹੀਂ ਹਾਰ ਸਕਦੇ। ਸਤਿਗੁਰੂ ਜੀ ਕਹਿੰਦੇ ਹਨ, ਤੇ ਕਬੂ ਨਾ ਹਾਰਹਿ। ਮਹਾਰਾਜ ਜੀ ਕਹਿੰਦੇ ਉਹ ਤਾਂ ਪਿਆਰੇ ਗੁਰਮੁਖ ਕਦੀ ਨਹੀਂ ਹਾਰ ਸਕਦੇ। ਹਰ ਹਰ ਗੁਣ ਗਾ ਸਾਰੇ, ਜਿਹਨੇ ਹਰੀ ਦੇ ਹਰ ਹਰ ਗੁਣਾਂ ਨੂੰ ਹਿਰਦੇ ਵਿੱਚ ਧਾਰਨ ਕੀਤਾ। ਤਿਨ ਜਮ ਨੇੜ ਨਾ ਆਵੇ, ਕਿਉਂਕਿ ਉਹ ਆਤਮਾ ਜਿਹੜੀ ਉਹ ਜੰਮਣ ਮਰਨ ਤੋਂ ਰਹਿਤ, ਮਰਦੀ ਨਹੀਂ ਉਹ ਆਤਮਾ। ਸਰੀਰ ਕਰਕੇ ਮਨੁੱਖ ਮਰਦਾ ਹੈ, ਉਹ ਸਰਜੀਤ ਹੋ ਜਾਂਦੇ ਹਨ ਮਨੁੱਖ। ਜਮ ਦੀ ਫਾਹੀ ਤੋਂ ਉਹਨਾਂ ਦੀ ਆਤਮਾ ਬਚ ਜਾਂਦੀ ਹੈ। ਜੰਮਣ ਮਰਨ ਤਿਨ ਕਾ ਚੂਕਾ, ਜੋ ਹਰ ਲਾਗੇ ਪਾਵੈ। ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਦਾ ਜੰਮਣ ਮਰਨ ਚੁੱਕਿਆ ਜਾਂਦਾ, ਖਤਮ ਹੋ ਜਾਂਦਾ। ਇਹ ਗੇੜ ਹੀ ਖਤਮ ਕਰ ਦਿੰਦੇ ਨੇ ਮਹਾਰਾਜ, ਇਹ ਲੇਖਾ ਜੋਖਾ ਹੀ ਚਿੱਠਾ ਪਾੜ ਦਿੰਦੇ ਹਨ। ਜੰਮਣ ਮਰਨ ਤਿਨ ਕਾ ਚੂਕਾ, ਸੋ ਹਰ ਲਾਗੇ ਪਾਵੇ। ਜਿਹੜੇ ਹਰੀ ਦੇ ਲਾਗੇ ਆ ਜਾਂਦੇ ਨੇ, ਹਰੀ ਦੇ ਕੋਲ ਬਹਿੰਦੇ ਹਨ, ਹਰੀ ਦੇ ਗੁਣਾਂ ਨੂੰ ਧਾਰਨ ਕਰਦੇ ਹਨ, ਉਹ ਹਰੀ ਵਰਗੇ ਹੋ ਜਾਂਦੇ ਹਨ। ਫਿਰ ਉਹਨਾਂ ਦਾ ਲੇਖਾ ਜੋਖਾ ਕਿੱਥੋਂ ਰਹਿਣਾ? ਕਿਉਂਕਿ ਜਿਹੜਾ ਹਰੀ ਵਰਗਾ ਹੋ ਗਿਆ, ਹਰੀ ਜੂਨਾਂ ਤੋਂ ਰਹਿਤ ਆ, ਨਿਰਭਉ ਨਿਰਵੈਰ ਅਕਾਲ ਮੂਰਤ, ਕਾਲ ਤੋਂ ਰਹਿਤ। ਪਰ ਜਿਹੜਾ ਉਹਦੇ ਵਿੱਚ ਲੀਨ ਹੁੰਦਾ ਹੈ ਕੋਈ ਸਰੀਰ, ਉਹਦੀ ਆਤਮਾ ਵੀ ਕਾਲ ਤੋਂ ਪਰੇ ਹੋ ਜਾਂਦੀ ਹੈ ਪਿਆਰਿਓ, ਉਹ ਵੀ ਜੂਨਾਂ ਤੋਂ ਬਚ ਜਾਂਦੀ ਹੈ। ਜੋ ਹਰ ਲਾਗੇ ਪਾਵੇ, ਜੋ ਹਰੀ ਨੂੰ ਲਾਗੇ ਸਮਝਦੇ ਹਨ, ਨੇੜੇ ਸਮਝਦੇ ਹਨ। ਗੁਰਮੁਖ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰੈ ਜੀਉ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਨੇ ਪਿਆਰਿਓ ਹਰ ਰਸ, ਜਿਹੜਾ ਹਰੀ ਦਾ ਨਾਮ ਰਸ ਨਾ, ਉਹ ਫਲ ਪ੍ਰਾਪਤ ਕਰ ਲਿਆ। ਗੁਰਮੁਖ ਹਰ ਰਸ ਹਰ ਫਲ ਪਾਵੈ, ਉਹ ਪਾ ਲੈਂਦੇ ਨੂੰ ਨਾਮ ਰਸ ਨੂੰ ਪ੍ਰਾਪਤੀ ਕਰ ਲੈਂਦੇ ਨੇ। ਹਰ ਹਰ ਨਾਮ ਉਰ ਧਾਰੈ, ਕਿਉਂਕਿ ਸਵਾਸ ਸਵਾਸ ਦਿਨ ਰਾਤ ਮਹਾਰਾਜ ਜੀ ਕਹਿੰਦੇ ਉਹ ਨਾਮ ਨੂੰ ਵਿਸਾਰਦੇ ਨਹੀਂ, ਭੁੱਲਦੇ ਨਹੀਂ। ਉਰ ਧਾਰੈ, ਹਿਰਦੇ ਵਿੱਚ ਧਾਰੀ ਰੱਖਦੇ ਹਨ, ਨਾਮ ਨੂੰ ਵਸਾਈ ਰੱਖਦੇ ਹਨ। ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਇਹ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਪਿਆਰਿਓ ਬਚਨ ਕਰਦੇ ਹਨ, ਜਿਨ੍ਹਾਂ ਇੱਕ ਮਨ ਧਿਆਇਆ ਤਿਨ ਸੁਖ ਪਾਇਆ। ਉਹੀ ਪੰਕਤੀ ਫਿਰ ਦ੍ਰਿੜ ਕਰਾਉਂਦੇ ਹਨ ਮਹਾਰਾਜ, ਜਿਨ੍ਹਾਂ ਨੇ ਭਾਈ ਇੱਕ ਮਨ ਧਿਆਇਆ, ਇੱਕ ਮਨ ਇਕਾਗਰ ਚਿੱਤ ਹੋ ਕੇ ਧਿਆਉਣਾ ਕੀਤਾ, ਤਿੰਨਾਂ ਨੇ ਉਹ ਆਤਮਿਕ ਸੁੱਖ ਦੀ ਪ੍ਰਾਪਤੀ ਪਾ ਲਈ, ਬ੍ਰਹਮ ਸੁੱਖ ਨੂੰ ਪ੍ਰਾਪਤ ਹੋ ਗਏ। ਇਹ ਵਿਰਲੇ ਸੰਸਾਰ ਜੀਉ। ਪਰ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ, ਇਹ ਸ੍ਰਿਸ਼ਟੀ ਦੇ ਵਿੱਚ, ਸੰਸਾਰ ਵਿੱਚ ਐਸੇ ਗੁਰਮੁਖ ਵਿਰਲੇ ਹਨ ਜਿਹਨੇ ਇੱਕ ਰਸ ਇੱਕ ਮਨ ਨਾਮ ਨੂੰ ਹਿਰਦੇ ਵਿੱਚ ਵਸਾ ਕੇ ਉਹਦੀ ਪ੍ਰਾਪਤੀ ਕਰਦੇ ਹਾਂ। ਨਹੀਂ ਤਾਂ ਸੰਸਾਰ ਦੁੱਖਾਂ ਨਾਲ ਭਰਿਆ ਪਿਆ, ਸ੍ਰਿਸ਼ਟੀ ਦੁੱਖਾਂ ਨੇ ਘੇਰੀ ਪਈ ਹੈ, ਹਰ ਮਨੁੱਖ ਦੁਖੀ ਹੈ। ਸੁੱਖ ਕਾਹਦੇ ਵਿੱਚ? ਸੁੱਖ ਨਾਮ ਦੇ ਵਿੱਚ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਨਾਮ ਨੂੰ ਪਾ ਲਿਆ ਉਹ ਆਤਮਾ ਪੱਖੋਂ ਹੀ ਸੁਖੀ ਹੋ ਗਏ, ਉਹ ਦੁੱਖ ਸੁੱਖ ਤੋਂ ਨਿਰਲੇਪ ਹੋ ਗਏ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ, ਇੱਥੇ ਦੋ ਬੰਦ ਸੰਤ ਦੇ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।